ਸਰਦੀਆਂ ਤੇ ਪ੍ਰੈਸ ਮੀਟਿੰਗ ਕੀਤੀ ਹੈ ਜੀ ਇਹ ਇਹ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਸਸਿਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਲਕਾ ਕਨੌਰ ਦੇ ਕਿਸਾਨੀ ਮੁੱਦੇ ਦੇ ਨਾਲ ਜੁੜਿਆ ਹੋਇਆ ਜੋ ਵਿਸ਼ਾ ਧਰਨੇ ਦੇ ਵਿੱਚੋਂ ਕੁਝ ਕਿਸਾਨ ਵੀਰਾਂ ਦਾ ਸਾਡਾ ਜਿਹੜਾ ਸਮਾਨ ਉਹ ਖੱਬੇ ਸਜੇ ਹੋ ਗਿਆ ਉਹ ਵਕ ਵਕ ਪਿੰਡਾਂ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਦੇ ਲੋਕਾਂ ਨੇ ਵੀ ਤੇ ਕੁਝ ਸ਼ਰਾਰਤੀ ਅੰਸਰਾਂ ਨੇ ਕਈਆਂ ਨੇ ਸ਼ਰਾਰਤ ਕੀਤੀ ਕਈਆਂ ਨੇ ਇਨਸਾਫ ਕੀਤਾ ਤੇ ਮੈਂ ਪਰ ਕੋਈ ਪਾਰਟੀਬਾਜ਼ੀ ਵਾਲੀ ਜਾਂ ਦੂਜੀ ਗੱਲ ਨਹੀਂ ਕਰਨੀ ਮੈਂ ਸਿਰਫ ਇੰਨੀ ਬੇਨਤੀ ਕਰਨੀ ਵੀ ਅਸੀਂ ਇਹ ਸ਼ੰਭੂ ਬਾਜਵਾ ਢਾਬਾ ਦੇ ਉੱਤੇ ਬੈਠ ਕੇ ਜਦੋਂ 13 ਮਹੀਨੇ ਧਰਨਾ ਚੱਲਦਾ ਰਿਹਾ ਤੇ ਪਹਿਲਾਂ ਵੀ ਇੱਥੇ ਬੈਠੇ ਸੀ ਇਹ ਸਾਰਿਆਂ ਨੂੰ ਲੋਕਾਂ ਨੂੰ ਪਤਾ ਜਿਹੜੇ ਮਾਝੇ ਤੋਂ 도ਆਬੇ ਤੋਂ ਸਾਰੇ ਕਿਤੇ ਆਉਂਦੇ ਸੀ ਬਾਜਵੇ ਢਾਬੇ ਤੋਂ ਪਾਣੀ ਦੀ ਸੇਵਾ ਲੰਗਰ ਦੀ ਸੇਵਾ ਚਲਦੀ ਰਹੀ ਚਲੋ ਕਈ ਵਾਰੀ ਕੋਈ ਜਾਣੇ ਨ ਜਾਣੇ ਗਲਤੀਆਂ ਵੀ ਹੁੰਦੀਆਂ ਮੈਨੂੰ ਐ ਲੱਗਦਾ ਵੀ ਜਿਹੜਾ ਇਹ ਮੇਰੇ ਸ਼ਬਦ ਜਿਹੜਾ ਨਾਂ ਨਾਲ ਜੁੜਿਆ ਗਿਆ ਜੇ ਐਮਐਲ ਨਾਂ ਹੁੰਦੇ ਤੇ ਨਹੀਂ ਸੀ ਹੋਣਾ ਕਿਉਂਕਿ ਦੁਨੀਆ ਦੇ ਵਿੱਚ ਕਬੱਡੀ ਦੇ ਨਾਂ ਨਾਲ ਕਨੌਰ ਜਾਣਾ ਗਿਆ ਐਮਐਲਏ ਦਾ ਪਾਤੀ ਗੱਲ ਐਮਐਲਏ ਦਾ ਪਪਾ ਬਚ ਬਣੇ। ਜੋ ਕਬੱਡੀ ਪਲੇਅਰ ਵੀ ਸੀਗੇ ਅੱਜ ਵੀ ਹਾਂ ਹਮੇਸ਼ਾ ਸੇਵਾ ਕਰਦੇ। ਉਹਨਾਂ ਨੂੰ ਵੀ ਮੈਂ ਭਰਾਵਾਂ ਨੂੰ ਕਿਹਦੀ ਬੇਨਤੀ ਕਰਦਾ ਵੀ ਜਿਨ੍ਹਾਂ ਦਾ ਸਮਾਨ ਗੁੰਮ ਹੋਇਆ ਮਿਸ ਹੋਇਆ ਘਟਾ ਹੈ। ਥਾਣਿਆਂ ਦੇ ਵਿੱਚ ਜਿਹੜੀਆਂ ਐਫਆਰਆਈਆਂ ਦਰਜ ਕਰ ਦਿੱਤੀਆਂ ਗਈਆਂ ਨੇ। ਛਿੰਡੀ ਗੰਡਿਆਂ ਵੀ ਦਰਜ ਕੀਤੀ ਆ ਕਨੌਰ ਵੀ ਦਰਜ ਕੀਤੀ ਆ 26 ਨੰਬਰ ਐਫਆਰਆਈ ਜਿਹੜੀ ਕਨੌਰ ਦਰਜ ਆ। ਉਹ ਤੋਂ ਨਾ ਮੁੰਡਾ ਸ਼ਾਇਦ ਟਿੰਕੂ ਸੀ ਜਿਹਦਾ ਮੇਰੇ ਨਾਲ ਜਾਂ ਮੇਰੀ ਪਾਰਟੀ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ ਉਹਦਾ ਆਪ ਦਾ ਕਾਰੋਬਾਰ ਆ ਬੱਸ ਆਕਾਰਾਂ ਦਾ ਕੋਈ ਵਰਕਸ਼ਾਪ ਆ ਉਹ ਪਰ ਹੁਣ ਗੁੰਮ ਆ ਕਈ ਦਿਨ ਹੋ ਗਏ ਲੱਭਿਆ ਨਹੀਂ ਤੇ ਪੁਲਿਸ ਲੱਭ ਲੈ ਗਈ ਕੋਈ ਗੱਲ ਨਹੀਂ ਲੱਗੀ ਆ ਇੰਸਪੈਕਟਰ ਸਾਹਿਬ ਸੰਗ ਗਿਆ ਹੋਇਆ ਤੇ ਮੈਂ ਅੱਜ ਕਹਿਣਾ ਵੀ ਜਿਹੜੀ ਸਾਡੀ 11 ਮੈਂਬਰੀ ਕਮੇਟੀ ਆ ਜਿਹਦੇ ਵਿੱਚ ਇੰਦਰਜੀਤ ਸਿੰਘ ਸਿਆਲੂ ਫੋਨ ਨੰਬਰ 99150 07446 ਬਾਜਵਾ ਢਾਬੇ ਵਾਲੇ ਗੁਰਪ੍ਰੀਤ ਸਿੰਘ ਜੀ ਬਾਜਵਾ 98 884 0 99888 884 99884 0 1994 ਗੁਰਤਾਜ ਸਿੰਘ ਸੰਧੂ 98149 62 623 ਸਹਿਜਪਾਲ ਸਿੰਘ ਲਾਡਾ 8305 00000043 ਮਲਕੀਤ ਸਿੰਘ ਜੀ ਉਕਸੀ ਸਰਪੰਚ ਸਾਹਿਬ ਕਿਸਾਨ ਆਗੂ 98557 83300 ਬਰਿੰਦਰ ਸਿੰਘ ਜੀ ਬਿੱਟੂ ਕਿਸਾਨ ਆਗੂ ਗਦਾਪੁਰ ਤੋਂ ਸਾਡਾ ਭਰਾ 95 885 34562 ਦਵਿੰਦਰ ਸਿੰਘ ਭੰਗੂ ਕੁੱਤਾਕੇੜੀ ਤੋਂ 95722 24023 ਸਤਿੰਦਰ ਸਿੰਘ ਜੀ ਦੜਵਾ ਸਰਪੰਚ ਸਾਹਿਬ 76588 28 124 28129 ਜੀ ਬਿੰਦਰ ਬਿੰਦਰ ਸਿੰਘ ਜੀ ਸਰਪੰਚ ਸਾਹਿਬ ਗਦਾਪੁਰ ਕਿਸਾਨ ਆਗੂ 93172 6899 11 ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਆ ਜੇ ਕਿਸੇ ਵੀ ਭਰਾ ਨੂੰ ਬਾਹਰੋਂ ਅੰਦਰੋਂ ਆਉਂਦਿਆ ਕੋਈ ਕਈ ਵਾਰੀ ਸਾਨੂੰ ਪਤਾ ਲੱਗ ਜਾਂਦਾ ਵੀ ਫਲਾਣੇ ਘਰ ਦੇ ਵਿੱਚ ਕੋਈ ਸਮਾਨ ਪਿਆ ਕੋਈ ਦਿੱਕਤ ਆਉਂਦੀ ਆ ਪਰੇਸ਼ਾਨੀ ਆਉਂਦੀ ਆ ਮੇਰਾ ਆਪਣਾ ਨੰਬਰ 82928 0001 ਤੁਹਾਨੂੰ ਕੋਈ ਸਮਾਨ ਕਲੈਕਟ ਕਰਨ ਦੇ ਵਿੱਚ ਦਿੱਕਤ ਆਉਂਦੀ ਆ ਕੋਈ ਕਮੇਟੀ ਦੀ ਮਦਦ ਲੈ ਸਕਦੇ ਹਾਂ ਪੁਲਿਸ ਦੀ ਮਦਦ ਲੈ ਸਕਦੇ ਹਾਂ ਸੋ ਮੈਂ ਬੇਨਤੀ ਕਰਦਾ ਵੀ ਆਪਾਂ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਪਾਰਟੀ ਨਹੀਂ ਇਹ ਸਾਂਝਾ ਸਾਡਾ ਮੁੱਦਾ ਕਨੌਰ ਦਾ ਸਾਡਾ ਮੁੱਦਾ ਪੁਆਧ ਦਾ ਇੱਕ ਮੁੱਦਾ ਆਪਾਂ ਇਹਨੂੰ ਬਦਨਾਮੀ ਵਾਲੇ ਪਾਸੇ ਜਾਂ ਦੂਜੇ ਪਾਸੇ ਨਾ ਲੈ ਕੇ ਜਾਈਏ ਆਪਾਂ ਜਿਹੜੇ ਕਿਸਾਨਾਂ ਦਾ ਕੋਈ ਸਮਾਨ ਜਿਹੜਾ ਗੁੰਮ ਹੋਇਆ ਮਿਸ ਹੋਇਆ ਉਹਨਾਂ ਦੇ ਘਰਾਂ ਤੱਕ ਜਿਹੜਾ ਪਹੁੰਚ ਜੇ ਜਿਨ੍ਹਾਂ ਦੇ ਕੋਲੇ ਹੈਗਾ ਸਮਾਨ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ ਆਪਣੇ ਸਬੰਧਤ ਥਾਣੇ ਦੇ ਵਿੱਚ ਜਾਂ ਸਾਡੀ ਕਮੇਟੀ ਦੇ ਕਿਸੇ ਮੈਂਬਰ ਦੇ ਨਾਲ ਗੱਲ ਕਰਕੇ ਉਹ ਸਮਾਨ ਜਿਹੜਾ ਸੁਰੱਖਿਤ ਵਫਾਜਤ ਜਿਵੇਂ ਤੁਸੀਂ ਆਪਣੇ ਸਮਾਨ ਦੀ ਰਾਖੀ ਕਰਦੇ ਹੋ ਉਵੇਂ ਕਿਸਾਨਾਂ ਦੇ ਜਿਹੜੇ ਉਹ ਸਮਾਨ ਦੀ ਰਾਖੀ ਕਰੋ ਇਹ ਮੇਰੀ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਅੱਜ ਵੀਡੀਓ ਵਾਇਰਲ ਹੋ ਰਹੀ ਜਿਹੜੀ ਲੋਕ ਸਿੰਪਲੇ ਰਮਿ ਸ਼ੌਂਗ ਕਰੇ ਘਰ ਹੈਗੇ ਆ ਜਾਂ ਟਰਾਲੀ ਵਰਚਾ ਰਹੀ ਹੈ ਕਿਰਤ ਕਰਨ ਵਾਲੀ ਕਨੌਰ ਵਾਲੇ ਹੈਗੇ ਐ ਮੈਂ ਤੇ ਉਹਨਾਂ ਦਾ ਹੈਗੇ ਤੇ ਉਹ ਕਿ ਲੋਕਾਂ ਨੇ ਕਹਿਣਾ ਕਿ ਲੱਤ ਕਨੌਰ ਦਾ ਬਗਾਣਾ ਹੈ ਜੀ ਜੀ ਹੱਥ ਜੋੜ ਕੇ ਇੱਕ ਬੇਨਤੀ ਆ ਭਰਾਵੋ ਨਾ ਤਾਂ ਮੇਰੀ ਕੋਈ ਵਰਕਸ਼ਾਪ ਆ ਪਹਿਲੀ ਗੱਲ ਤੁਸੀਂ ਕਨੌਰ ਦੇ ਜੰਪੜੋਂ ਤੁਸੀਂ ਮੇਰੇ ਸਾਰੇ ਭਰਾ ਹੋ ਮੇਰੀ ਕੋਈ ਵਰਕਸ਼ਾਪ ਕਨੌਰ ਮਾਲੇ ਰਾਜਪੁਰੇ ਕਿਤੇ ਹੋਰ ਪੂਰੇ ਪੰਜਾਬ ਚ ਲੱਭ ਜੇ ਉਹਦਾ ਮੈਂ ਦੇਨਦਾਰ ਹੋਵਾਂਗਾ ਨੰਬਰ 2 ਜਿਹੜਾ ਉਹ ਮੁੰਡਾ ਟਿੰਕੂ ਆ ਉਹਦੇ ਨਾਲ ਮੇਰੀ ਕੁਝ ਕਦੇ ਕਿਸੇ ਵਿਸ਼ੇ ਤੇ ਕੋਈ ਸਾਝ ਹੋਵੇ ਉਹਦਾ ਵੀ ਮੈਂ ਦੇਣਦਾਰ ਹਾਂ ਤੁਸੀਂ ਤਿੰਨ ਕਹਿੰਨੇ ਹੋ ਮੈਂ ਕਹਿੰਦਾ ਤਿੰਨ ਛੱਡੋ ਜੋ ਤੁਸੀਂ ਕਹਿ ਦਿਓਗੇ ਹਲਕੇ ਵਾਲੇ ਇਲਾਕੇ ਵਾਲੇ ਵੀ ਹਾਂ ਗਰਲਾਲ ਦੀ ਮੈਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਕਰਕੇ ਠੀਕ ਹੈ ਮੈਂ ਦੂਜੀਆਂ ਪਾਰਟੀਆਂ ਕਰਕੇ ਨਹੀਂ ਕਹਿੰਦਾ ਮੇਰੇ ਕਰਕੇ ਅਦਰ ਘਨੌਰ ਦਾ ਕਿਸੇ ਚੀਜ਼ ਦੇ ਨਾਲ ਸਿਰ ਨੀਵਾ ਹੋਗਾ ਤਾਂ ਉਹਦਾ ਮੈਂ ਦੁਨੀਆ ਦਾ ਤੁਹਾਡੇ ਇਲਾਕੇ ਦਾ ਦੇਣਦਾਰ ਹਾਂ ਉਹਨੂੰ ਵੀ ਲੱਗਦਾ ਕਿ ਸਿਆਸੀ ਤੌਰ ਤੇ ਬਦਲਾਮ ਕਰਨ ਕਰਕੇ ਬਣਾਈ ਗਈ ਸੀ ਮੈਂ ਹੁਣ ਕੀ ਕਰਾਂ ਹੁਣ ਫਿਰ ਤਾਂ ਦੂਜੇ ਪਾਸੇ ਨੂੰ ਚਲਾ ਜਾਣਾ ਕਿ ਗਰ ਲਾਲ ਆ ਆਪਦੀਆਂ ਸਫਾਈਆਂ ਦਿੰਦਾ ਮੈਂ ਤੁਹਾਨੂੰ ਇੱਕ ਗੱਲ ਨਬੇੜਤੀ ਵੀ ਜੇ ਕਿਸੇ ਘਟਨਾ ਕਰਮ ਦੇ ਵਿੱਚ ਮੇਰਾ ਲੈਣ ਦੇਣ ਹੋਵੇ ਜੋ ਸੰਗਤ ਸੇਵਾ ਲਾ ਦੇ ਕੀ ਮਤਬਦਿੰਦਾ ਅੱਜ ਵੀ ਕੱਲ ਵੀ ਪਰਸੋਂ ਵੀ ਯਾਰਾ ਪ੍ਰਮਾਤਮਾ ਦੀ ਇੰਨੀ ਰਹਿਮਤ ਹੈ ਕਿ ਆਵਾਜ਼ ਮਾਰੀਏ ਚਾ ਜੋ ਮਰਜ਼ੀ ਇਕੱਠਾ ਕਰ ਲਈ ਜੋ ਮਰਜ਼ੀ ਕਹਤੋ ਜੀ ਸਾਰੀ ਦੁਨੀਆ ਜਾਣਦੀ ਹੈ ਇੰਗਲੈਂਡ ਕੈਨੇਡਾ ਅਮਰੀਕਾ ਪੱਕ ਵੱਡੀ ਖੇਡੀ ਹੈ ਅੱਪਾ ਜੇ ਮੈਨੂੰ ਐਂ ਲੱਗਦਾ ਵੀ ਜੇ ਸ਼ਾਇਦ ਮੈਂ ਕਬੱਡੀ ਪਲੇਅਰ ਹੁੰਦਾ ਇਹ ਨਾ ਹੁੰਦਾ ਤੇ ਫਿਰ ਸਿਆਸੀ ਪਾਲਟੀਆਂ ਇਹਦਾ ਮਤਲਬ ਇੱਕ ਗੱਲ ਤੱਤੇ ਆ ਵੀ ਤੁਹਾਡੇ ਭਰਾ ਚ ਇੰਨਾ ਕੁ ਦਮ ਤਾਂ ਹੈਗਾ ਵੀ ਹੁਣ ਪੰਜਾਬ ਲੈਵਲ ਤੇ ਜਿਹੜੇ ਬੰਦੇ ਕੱਲ ਕਹਿੰਦੇ ਸੀ ਵੀ ਇਹ ਐਮਐਲਏ ਨਹੀਂ ਬਣ ਸਕਦਾ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਅਗਲੀ ਵੀ ਚਿੰਤਾ ਵੀ ਅੱਗਾ ਵੀ ਕੁਝ ਨਾ ਕੁਝ ਬਣਨਗੇ ਤਾਂ ਕਰਕੇ ਪ੍ਰੋਪੋ ਕੁੰਡੇ ਜਿਹੜਾ ਬੰਦਾ ਜਿੰਨਾ ਵੱਡਾ ਹੁੰਦਾ ਹੁੰਦਾ ਨਾ ਪਬਲਿਕ ਜਿਹਨੂੰ ਜਿੰਨਾ ਸਨਮਾਨ ਦੇ